ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਅਗੰਮਪੁਰ ਵਿਖੇ ਦਿਨ ਦਿਹਾੜੇ ਗੋਲੀਆਂ ਦੀ ਬਰਸਾਤ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਨਿਤਿਨ ਨੰਦਾ ਉੱਤੇ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੇ ਵੱਲੋਂ ਉਹਨਾਂ ਦੇ ਉੱਤੇ ਤਾਬੜਤੋੜ ਗੋਲੀਆਂ ਦੀ ਬਰਸਾਤ ਕਰ ਦਿੱਤੀ। ਆਮ ਆਦਮੀ ਪਾਰਟੀ ਆਗੂ ਨਿਤਿਨ ਨੰਦਾ ਦੇ ਤਿੰਨ ਗੋਲੀਆਂ ਵੱਜੀਆਂ ਨੇ। ਉਹਨਾਂ ਦੇ ਕਰੀਬੀਆਂ ਦੇ ਮੁਤਾਬਕ ਉਹਨਾਂ ਦੇ ਤਿੰਨ ਗੋਲੀਆਂ ਵੱਜੀਆਂ ਨੇ, ਜਿਸ ਤੋਂ ਬਾਅਦ ਨੰਦਾ ਗੰਭੀਰ ਜ਼ਖਮੀ ਹੋ ਗਏ ਔਰ ਉਹਨਾਂ ਨੂੰ ਸਥਾਨਕ ਲੋਕਾਂ ਵੱਲੋਂ ਚੁੱਕ ਕੇ ਅ, ਸ਼੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕੀਤਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਮੁੱਢਲੀ ਸਹਾਇਤਾ ਦੇ ਕੇ ਪੀਜੀਆਈ ਰੈਫਰ ਕਰ ਦਿੱਤਾ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਗੋਲੀਆਂ ਚੱਲੀਆਂ ਤਾਂ ਜਿਹੜੇ ਨੰਦਾ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਸ਼੍ਰੀ ਅਨੰਦਪੁਰ ਸਾਹਿਬ ਦੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ, ਪੀਜੀਆਈ ਲਈ ਰਵਾਨਾ ਕਰ ਦਿੱਤਾ। ਦੂਜੇ ਪਾਸੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਕਰੀਬੀ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਇਸ ਮਾਮਲੇ ਨੂੰ ਲੈ ਕੇ ਜੋ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਨਿਤਿਨ ਨੰਦਾ ਜੀ ਜਿਹੜੇ ਹੈ, ਵਿਸ਼ਵਕਰਮਾ ਮੰਦਿਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਗਏ ਤੇ ਉੱਥੇ ਰੋਟੀ ਖਾ ਰਹੇ ਤੇ ਜੀ। ਪਿੱਛੇ ਦੇ ਦਲਸ਼ੇਰ ਨਾਲਾ ਨਾਲੇ ਰਾਮ ਸਿੰਘ ਰਾਮੂ, ਇਹ ਦੋਨੋਂ ਬੰਦੇ ਆਏ ਆ। ਇਨੀ ਪਲਾਨਿੰਗ ਦੇ ਅਧੀਨ ਦੇ ਵਿੱਚ ਨਿਤਿਨ ਜੀ ਦਾ ਜਿਹੜੀ ਇਹ ਪਿੱਛੇ ਦੇ ਸਿਰ ਤੇ ਦੋ ਫਾਇਰ ਮਾਰੇ ਜੀ, ਤਿੰਨ ਫਾਇਰ ਮਾਰੇ ਜੀ, ਠੀਕ ਹੈ ਜੀ। ਉਹਦੇ ਵਿੱਚ ਇਹ ਹੈ ਜੀ ਵੀ ਦਲਸ਼ੇਰ ਨੇ ਇੱਕ ਕਰੋੜ ਦੇ ਸਾਡੇ ਨਾਲ ਠੱਗੀ ਕੀਤੀ ਵੀ ਸੀ ਜੀ। ਉਹਦੇ ਬਾਅਦ ਢਾਈ ਕਰੋੜ ਦੀ ਉਹਨੇ ਆਪਣੇ ਭਰਾ ਨਾਲ ਠੱਗੀ ਕੀਤੀ ਵੀ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਇਹ ਸਜ਼ਾ ਹੋਣ ਦੀ ਕਤਾਰ ਚ ਜੀ। ਨਾਲ ਰਾਮੂ ਨੂੰ ਵੀ ਸਜ਼ਾ ਹੋਣੀ ਸੀ। ਇਹਨੀ ਆਪਣਾ ਰਸਤਾ ਸਾਫ਼ ਕਰਨ ਵਾਸਤੇ ਨਿਤਿਨ ਰੋਟੀ ਖਾਂਦਾ ਤਾਂ ਉਹਨੂੰ ਰੋਟੀ ਵੀ ਖਾਣ ਨਹੀਂ ਦਿੱਤੀ। ਦੇਖੋ ਕਿੱਡਾ ਬੜਾ ਘੋਰ ਅਤਿਆਚਾਰ ਕੀਤਾ ਜੀ। ਇਸ ਵੇਲੇ ਵੀ ਤੁਸੀਂ ਮੌਕੇ ਤੇ ਦੇਖ ਸਕਦੇ ਹੋ, ਰੋਟੀ ਬ੍ਰਦਰ ਦੇ ਮੂੰਹ ਦੇ ਵਿੱਚ ਹੈ ਜੀ। ਇਹਨਾਂ ਨੇ ਪਿੱਛੇ ਤੇ ਗੋਲੀ ਮਾਰੀ, ਦਮ ਰੱਖਦੇ ਸਾਹਮਣੇ ਜਾ ਕੇ ਗੋਲੀ ਮਾਰਦੇ, ਫਿਰ ਜਵਾਬ ਦਿੰਦੇ ਹੈ ਜੀ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਹਰੀਕਿਸ਼ਨ ਨੰਦਾ ਜੀ, ਮੈਂ ਨਿਤਿਨ ਨੰਦਾ ਜੀ ਦਾ ਵੱਡਾ ਬ੍ਰਦਰ ਹੈ।
ਅੱਛਾ ਜੀ, ਹੁਣ
ਮੈਨੂੰ ਬਾਅਦ ਚ ਇੱਥੇ ਹਸਪੀਟਲ ਆਏ ਤਾਂ ਮੈਨੂੰ ਫੋਨ ਆਇਆ, ਜਦੇ ਪਤਾ ਲੱਗ ਗਿਆ ਅੱਗ ਵਾਂਗੂ ਤਾਂ ਗੱਲ ਫੈਲ ਗਈ ਜੀ ਸਾਰੇ ਜੀ।
ਡਾਕਟਰ ਨੇ ਕਿਆ ਦੱਸਿਆ, ਕਿੰਨੀਆਂ ਗੋਲੀਆਂ ਹੈ?
ਡਾਕਟਰ ਦੋ ਗੋਲੀਆਂ ਜੀ, ਸਿਰ ਦੇ ਵਿੱਚ ਗੋਲੀ ਹੈ ਜੀ, ਇੱਕ ਗੋਲੀ ਹੈਗੀ ਜਿਹਦੇ ਕਰਕੇ ਪੀੜੇ ਲੈ ਕੇ ਜਾ ਰਹੇ ਹੈ ਜੀ ਆਪਾਂ ਜੀ।
ਦੇ ਰਹੀ ਸੀ ਗਨ ਸ਼ਾਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ। ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਕੀ ਹੋਏਗਾ।
ਗੋਲੀ ਲੱਗੀ ਕਿੱਥੇ ਹੈ ਡਾਕਟਰ ਸਾਹਿਬ?
ਬੈਕ ਸਾਈਡ ਆਫ ਸਿਰ ਦੇ ਵਿੱਚ।
ਸਿਰ ਤੋਂ? ਤੇ ਗੋਲੀ ਦੀ ਨਿਸ਼ਾਨ ਹੈ ਜਾਂ ਗੋਲੀ?
ਨਿਕਲ ਗਈ ਹੈ ਕਿ
ਨਹੀਂ ਨਹੀਂ ਨਹੀਂ, ਏਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ। ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ।
ਅੱਜ ਜਿਹੜੀ ਹੈ ਅਨੰਦਪੁਰ ਸਾਹਿਬ ਜਿਹੜੀ ਝੱਜ ਝੱਜ ਰੋਡ ਹੈ, ਅਗੰਮਪੁਰ ਚੌਂਕ ਤੋਂ ਝੱਜ ਰੋਡ ਦੇ ਉੱਤੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਉਹ ਇਨਫੋਰਮੇਸ਼ਨ ਮਿਲਦੀ ਸਾਰ ਇਮੀਡੀਏਟਲੀ ਸਾਡੇ ਐਸਐਚਓ ਅਨੰਦਪੁਰ ਸਾਹਿਬ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਸ- ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਵੀ ਡਿਸਟ੍ਰਿਕਟ ਹੈੱਡਕੁਆਟਰ ਦੇ ਮੌਕੇ ਤੇ ਪਹੁੰਚੇ। ਅਸੀਂ ਮੌਕਾ ਦਾ ਸਾਰਾ ਉੱਥੇ ਵਿਜ਼ਿਟ ਕੀਤਾ, ਦੇਖਿਆ।
ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਦੱਸਣ ਮੁਤਾਬਕ ਲੀਡਰ ਨੇ ਨਿਤਿਨ ਨੰਦਾ ਜੀ, ਤੇ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ, ਜਿਨ੍ਹਾਂ ਦੇ ਉੱਤੇ ਇੱਕ ਇੱਕ ਫਾਇਰ ਉਹਨਾਂ ਦੇ ਲੱਗਿਆ ਤੇ ਦੋ ਫਾਇਰ, ਤਿੰਨ ਟੋਟਲ ਫਾਇਰ ਹੋਣੇ, ਦੋ ਫਾਇਰ ਜਿਹੜੇ ਸਾਈਡ ਤੋਂ ਲੰਘੇ। ਉਹਨਾਂ ਨੂੰ ਇਮੀਡੀਏਟ ਲੋਕਾਂ ਨੇ ਉੱਥੋਂ ਅਹ, ਲਿਜਾ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਤੇ ਹੁਣ ਜ- ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਜਾ ਰਹੇ ਨੇ, ਜਿਨ੍ਹਾਂ ਨਾਲ ਸਾਡੀ ਵੀ ਗੱਲ ਹੋਈ ਹੈ, ਅਜੇ ਉਹਨਾਂ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਹੈ, ਉਹ ਗੱਲ ਕਰਦੇ ਜਾ ਰਹੇ ਨੇ। ਫਾਇਰਿੰਗ ਇੰਸੀਡੈਂਟ ਬਾਰੇ ਜਿਹੜਾ ਸਾਨੂੰ ਅ, ਮੌਕੇ ਦੇ ਲੋਕਾਂ ਨੇ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਹੈ ਮੌਕੇ ਤੇ ਜਿਹੜੇ ਹਾਜ਼ਰ ਸੀ ਇੱਕ ਸਾਬਕਾ ਚੰਡੀਗੜ੍ਹ ਪੁਲਿਸ ਦੇ ਡੀਐਸਪੀ ਦਲਸ਼ੇਰ ਸਿੰਘ, ਇੱਕ ਰਾਮ ਕੁਮਾਰ ਦੋ ਤੇ ਇੱਕ ਅਨਨੋਨ ਵਿਅਕਤੀ ਜਿਹੜਾ ਹੁਣ ਤੱਕ ਅ, ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਸਾਹਮਣੇ ਆਇਆ। ਜਿੰਨੇ ਹੁਣ ਤੱਕ ਸਾਨੂੰ ਲੋਕਾਂ ਨੇ ਮੌਕੇ ਤੋਂ ਦੱਸਿਆ ਹੈ, ਉਹ ਇੱਕ ਦ- ਕੋਈ ਸਾਬਕਾ ਡੀਐਸਪੀ ਨੇ ਚੰਡੀਗੜ੍ਹ ਦੇ ਦਲਸ਼ੇਰ ਸਿੰਘ, ਇੱਕ ਰਾਮ ਕੁਮਾਰ ਤੇ ਇੱਕ ਅਨਨੋਨ ਵਿਅਕਤੀ, ਤਿੰਨ ਵਿਅਕਤੀਆਂ ਦਾ ਨਾਮ ਲੈ ਰਹੇ ਨੇ। ਦੇਖੋ, ਜਦੋਂ ਇਹ ਇੰਸੀਡੈਂਟ ਹੋ ਗਿਆ ਤੇ ਅਸੀਂ ਇਮੀਡੀਏਟ ਸਾਡੀ ਪੁਲਿਸ ਦੀ ਐਕਸ਼ਨ ਚ ਆਈ ਹੈ, ਅਸੀਂ ਨਾਕਾਬੰਦੀ ਕੀਤੀ ਹੋਈ ਹੈ, ਅਸੀਂ ਅਕਿਊਜ਼ ਨੂੰ ਜਲਦੀ ਜਿਹੜੀ ਆ ਰਾਉਂਡ ਅਪ ਕਰ ਲਾਂਗੇ। ਤੇ ਉਹ ਇਹਨਾਂ ਦਾ ਆਪਸ ਵਿੱਚ ਪਹਿਲਾਂ ਦਾ ਅਹ, ਜਿਹੜਾ ਲੋਕਾਂ ਦੇ ਦੱਸਣ ਮੁਤਾਬਕ ਹੈ ਡਿਸਪਿਊਟ ਵੀ ਚੱਲਦਾ ਇਹਨਾਂ ਦਾ, ਕੋਈ ਪ੍ਰਾਪਰਟੀ ਵਗੈਰਾ ਦਾ ਵੀ ਹੈਗਾ ਤੇ ਉਸ ਰਿਲੇਟਡ ਹੈ ਕੋਈ, ਅਹ, ਤੇ ਇਸੇ ਕਰਕੇ ਇਹ ਅਹ, ਲੋਕਾਂ ਮੁਤਾਬਕ ਜਿਹੜੀ ਹੈ ਉਹ ਉਹ ਘਟਨਾ ਹੋਈ ਹੈ। ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ, ਬਟ ਸਾਡੀਆਂ ਪਾਰਟੀਆਂ ਜਿਹੜੀਆਂ ਸਾਰੀਆਂ ਮੂਵ ਕਰ ਚੁੱਕੀਆਂ ਨੇ ਤੇ ਅਸੀਂ ਜਲਦੀ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।
ਸਰ, ਕਈ ਵਾਰ ਕੀ ਹੁੰਦਾ ਹੈਗਾ?
ਜੀ, ਉਹਦੇ ਵਾਸਤੇ ਅਸੀਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਆ- ਇੱਕ ਤਾਂ ਅਸੀਂ ਅਕਿਊਜ਼ਡ ਵਾਸਤੇ ਜਿਹੜਾ ਆਲਰੇਡੀ ਜਿਹੜੀ ਆ ਨਾਕਾਬੰਦੀ ਕੀਤੀ ਹੋਈ ਹੈ। ਹੁਣ ਵੀ ਸਾਡੇ ਜਿਹੜੇ ਲੋਕਲ ਇੱਥੋਂ ਦੇ ਐਸਐਚਓ ਦੇ ਉਹ ਸ਼ਹਿਰ ਦੇ ਵਿੱਚ ਮੌਜੂਦ ਨੇ ਤੇ ਅਸੀਂ ਪ੍ਰੀਵੈਂਟਲੀ ਵੀ ਹਾਜ਼ਰ ਤੁਹਾਡੇ ਸਾਹਮਣੇ ਹਾਜ਼ਰ ਬੈਠੇ ਹਾਂ ਇਸੇ।